ਬਰਾੜ ਸਾਹਿਬ, ਇੱਕ ਨਾ ਆਪਣੇ ਰਿਸ਼ਤੇਦਾਰ ਆ ਜਵਾਕ 17 ਸਾਲਾਂ ਦੇ।
ਪੜ੍ਹੇ ਲਿਖੇ ਆ?
ਪੜ੍ਹੇ ਲਿਖੇ, ਪੜ੍ਹਦੇ ਆ।
ਅੱਛਾ।
ਤੇ ਉਹ ਆਪਣਾ ਆਹ ਵੀਡੀਓ ਵੂਡੀਓ ਜਿਹੀਆਂ ਬਣਾਉਂਦੇ ਕਰਕੇ। ਤੇ ਉਹ ਮੈਨੂੰ ਪੁੱਛਦੇ ਸੀ, ਕਹਿੰਦੇ ਅੰਕਲ, ਕਹਿੰਦੇ ਅਸੀਂ ਉਹ ਪੇਜ ਬਣਾ ਕੇ ਤੇ ਮਤਲਬ ਵੀਡੀਓ ਬਣਾਇਆ ਕਰਨੀਆਂ ਜਾਂ ਚੈਨਲ ਬਣਾ ਕੇ। ਤੇ ਮੈਂ ਕਿਹਾ ਵੀ ਬਰਾੜ ਨੂੰ ਪੁੱਛੂੰਗਾ ਮੈਂ, ਉਹਨੂੰ ਜ਼ਿਆਦਾ ਨੌਲੇਜ ਆ। ਤੇ ਕੀ ਰਾਏ ਦੇਵਾਂ ਉਹਨਾਂ ਨੂੰ ਮੈਂ?
ਜਿੰਨਾ ਕੁ ਮੈਨੂੰ ਪਤਾ ਢਿੱਲੋਂ, ਚੀਜ਼ ਨਹੀਂ ਮਾੜੀ ਇਹ। ਇਹ ਉਹਦੇ ਵਾਸਤੇ ਆ ਜਿਹਦੇ ਕੋਲੇ ਕੋਈ ਮਾੜੀ ਮੋਟੀ ਜਾਣਕਾਰੀ ਆ, ਬੰਦਾ ਪੜ੍ਹਿਆ ਲਿਖਿਆ ਕਿਸੇ ਵੀ ਖੇਤਰ ਦੀ, ਮੰਨ ਲਾ ਮਿਸਤਰੀ ਆ, ਮਿਸਤਰੀ ਆ ਤਾਂ ਉਹਨੂੰ ਪੂਰੀ ਜਾਣਕਾਰੀ ਆ, ਠੀਕ ਹੈ? ਤੇ ਟਾਈਮ ਟਾਈਮ ਤੇ ਆਪਦੀ ਜਾਣਕਾਰੀ ਨਿਭਾਉਂਦਾ ਰਹਿੰਦਾ।
ਠੀਕ ਆ।
ਜੇ ਉਹਨਾਂ ਨੇ ਪੇਜ ਬਣਾ ਕੇ, ਜਿਵੇਂ ਆਪਣੇ ਲੋਕ ਬਣਾਈ ਫਿਰਦੇ ਆ, ਗੰਦ ਹੀ ਪਾਉਣਾ ਵੀ। ਜਿਵੇਂ ਮੈਨੂੰ ਸਭ ਤੋਂ ਭੈੜੇ ਲੱਗਦੇ ਜਿਹੜੇ ਰੀਲਾਂ ਚੱਕ ਕੇ ਬੋਲਦੇ ਆ। ਉਹ ਚਾਈਨਾ ਦੀ ਰੀਲ ਚੱਕ ਲੈਂਦੇ ਆ, ਉਹਨਾਂ ਦੇ ਬਿਨਾਂ ਬੋਲੇ ਤੋਂ ਵੀ ਰੀਲ 'ਚ ਪਤਾ ਲੱਗਦਾ ਹੁੰਦਾ ਵੀ ਕੀ ਆ। ਉਹਨਾਂ ਨੂੰ ਫਿਰ ਥੱਲੇ ਲੋਕ ਗਾਲਾਂ ਕੱਢਦੇ ਆ। ਇਹੋ ਜਿਹੀ ਕਮਾਈ ਦਾ ਫਾਇਦਾ ਕੀ? ਨਾਲੇ ਬਾਈ ਫੇਸਬੁੱਕ ਪਤਾ ਨਹੀਂ ਕਦੋਂ ਰੂਲ ਬਦਲਦੇ। ਜ਼ਰੂਰੀ ਨਹੀਂ ਵੀ ਪੈਸੇ ਸਾਰੀ ਉਮਰ ਹੀ ਆਉਣਗੇ। ਕੱਲ੍ਹ ਨੂੰ ਫੇਸਬੁੱਕ ਨੇ ਚੱਕ ਕੇ, ਜਿਵੇਂ ਹੁਣ ਰੀਲਾਂ ਦੇ ਪੈਸੇ ਜ਼ਿਆਦੇ ਆਉਂਦੇ ਆ ਵੀਡੀਓ ਨਾਲੋਂ। ਹਾਂਜੀ। ਕੱਲ੍ਹ ਨੂੰ ਫੇਸਬੁੱਕ ਨੇ ਚੱਕ ਕੇ ਰੂਲ ਬਦਲਤਾ, ਫੇਰ ਕੀ ਕਰਨਗੇ? ਵੀ ਨਿਰਭਰ ਨਾ ਇਹਦੇ ਤੇ ਹੋਣ। ਜੇ ਉਹ ਸ਼ੌਂਕ ਰੱਖਦੇ ਆ, ਬਣਾ ਲੈਣ। ਤੇ ਜੇ ਕੰਮ ਚੱਲ ਪਿਆ, ਇੱਕ ਆਪਦੇ ਲੋਕਾਂ ਨੂੰ ਨਾ ਬੇਵਕੂਫ ਬਣਾਉਣ। ਮੈਂ ਕਈ ਜਿਹੜੇ ਸੋਸ਼ਲ ਮੀਡੀਆ ਤੇ ਸਟਾਰ ਕਹਾਉਂਦੇ ਆ ਨਾ, ਹਾਂ ਹਾਂ, ਉਹ ਮਸ਼ਹੂਰੀਆਂ ਕਰਦੇ ਵੇਖਿਆ ਤੇ ਗਾਲ ਨਿਕਲਦੀ ਹੈ ਮੂੰਹ ਚੋਂ। ਕਿਉਂਕਿ ਯਾਰ ਜਿਹੜੇ ਲੋਕਾਂ ਨੇ ਤੁਹਾਨੂੰ ਫਾਲੋ ਕਰਕੇ ਤੁਹਾਨੂੰ ਚਾਰ ਪੈਸੇ ਆਉਣ ਲਾਏ ਆ, ਹਾਂ, ਤੁਹਾਨੂੰ ਲੋਕਾਂ ਸਾਹਮਣੇ ਲਿਆਂਦਾ, ਤੁਸੀਂ ਯਾਰ ਉਹਨਾਂ ਨੂੰ ਬੇਵਕੂਫ ਬਣਾਈ ਜਾਂਦੇ ਹੋ।
ਬਣਾਉਂਦੇ ਆ।
ਇੱਕ ਕੱਲ੍ਹ ਪਰਸੋਂ ਦੇਈ ਜਾਂਦਾ ਸੀ, ਆਹ ਬਾਬਾ ਉਹਦੇ ਕੋਲੇ ਕਾੜ੍ਹਾ ਪੀ ਕੇ ਆਇਓ। ਮੇਰਾ ਜੀ ਕਰੇ ਤੇ ਇਹਨੂੰ ਫੋਨ ਲਾ ਕੇ ਗਾਲਾਂ ਕੱਢਾਂ ਵੀ ਯਾਰ ਤੈਨੂੰ ਫਾਲੋ ਕਰ ਲਿਆ ਲੋਕਾਂ ਨੇ, ਦੇਸੀ ਲੋਕ ਆ ਵਿਚਾਰੇ, ਤੂੰ ਇਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਕਿਉਂ ਬੇਵਕੂਫ ਬਣਾਈ ਜਾਂਦਾ? ਪੈਸੇ ਤੈਨੂੰ ਆ ਹੀ ਜਾਣੇ, ਤੂੰ ਹੋਰ ਚਵਲ ਮਾਰ ਦੇ ਕੋਈ।
ਗੱਲ ਤਾਂ ਠੀਕ ਆ ਬਰਾੜ ਸਾਹਿਬ ਤੇਰੀ।
ਗੱਲ ਤੈਨੂੰ ਪਤਾ ਹੀ ਆ, ਆਪਾਂ ਨੂੰ ਫੋਨ ਆਇਆ ਸੀਗਾ ਮਹੀਨਾ ਕੁ ਪਹਿਲਾਂ। ਹਾਂ। ਜਿਹੜੇ ਉਹ ਕਹਿੰਦੇ ਜਾਦੂ ਟੂਣੇ ਤੇ ਕਾਲੇ ਇਲਮ ਵਾਲੇ, ਹਾਂ, ਉਹ 24,000 ਰੁਪਈਆ ਦਿੰਦੇ ਸੀ ਮਹੀਨੇ ਦਾ। ਜੇ ਆਪਾਂ ਇਹੋ ਜਿਹੇ ਚਗਲ ਹੁੰਦੇ ਤਾਂ ਕੀ ਮਾੜਾ ਸੀ ਆਪਾਂ ਨੂੰ? ਤੇਰੇ ਸਾਹਮਣੇ ਜਵਾਬ ਦੇਤਾ ਉਹਨਾਂ ਨੂੰ।
ਆਪਾਂ ਜਵਾਬ ਦੇਤਾ ਸੀ।
ਵੀ ਯਾਰ ਜਿਹੜੇ ਲੋਕ ਸਾਨੂੰ ਪਿਆਰ ਕਰਦੇ, ਸਾਨੂੰ ਫਾਲੋ ਕੀਤਾ ਜਿਨ੍ਹਾਂ ਨੇ, ਅਸੀਂ ਉਹਨਾਂ ਨਾਲ ਧੋਖਾ ਨਹੀਂ ਕਰ ਸਕਦੇ। ਭੁੱਖੇ ਮਰਨਾ ਮਨਜ਼ੂਰ ਆ, ਨਾਲੇ ਰੱਬ ਨੇ ਲਕੋ ਵੀ ਕਾਹਦਾ ਰੱਖਿਆ ਆਪਾਂ ਤੋਂ।
ਹਾਂਜੀ, ਹਾਂਜੀ, ਹਾਂਜੀ।
ਤੇ ਸੋ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਨਾ, ਉਹਨਾਂ ਨੂੰ ਕਿ ਇਹੋ ਜਿਹਾ ਕੰਮ ਨਾ ਕਰਿਓ ਵੀ ਲੋਕ ਤੁਹਾਨੂੰ ਫਾਲੋ ਕਰਨ, ਕੱਲ੍ਹ ਨੂੰ ਤੁਸੀਂ ਜਾਦੂ ਟੂਣਿਆਂ ਦੇ ਆ ਤਾਂ ਕਾੜ੍ਹਿਆਂ ਦੀ ਮਸ਼ਹੂਰੀ ਦਿੰਦੇ ਫਿਰੋ। ਇੱਕ ਜਿਹੜੇ ਦੋ ਅਰਥੇ ਪ੍ਰੋਗਰਾਮ ਬਣਾਉਂਦੇ, ਹੁਣ ਕਈ ਆਪਦੇ ਵਾਲੇ ਨਾ ਫਿਲਮਾਂ ਬਣਾਉਂਦੇ ਆ। ਇਹਨਾਂ ਨਾਲ ਤਾਂ ਉਹ ਬਾਈ ਬਾਂਦਰਾਂ ਵਾਲੇ ਚੰਗੇ ਆ, ਕਿਉਂਕਿ ਉਹ ਦੱਸਦੇ ਤਾਂ ਹੈਗੇ ਆ ਵੀ ਸਾਡਾ ਤਾਂ ਗੰਦ ਆ ਭਾਈ, ਨਾ ਵੇਖੋ। ਹਾਂ। ਮੈਨੂੰ 100 ਗੁਣੇ ਚੰਗੇ ਲੱਗੇ।
ਉਹ ਚੰਦ ਵਰਗੇ।
ਆ ਤਿੰਨ ਚਾਰ ਹੁਣ ਐਵੇਂ ਹੀ ਲੰਗ ਜਾ ਮਾਰ ਕੇ ਤੇ ਚਾਦਰੇ ਜੇ ਬੰਨ੍ਹ ਕੇ ਪਤਾ ਨਹੀਂ ਕੀ ਵੱਜਦੇ ਆ। ਨਾਲ ਕੁੜੀਆਂ ਬੇਰੁਜ਼ਗਾਰ ਯਾਰ, ਉਹ ਵੀ ਉਹਨਾਂ ਨੂੰ ਲਈ ਫਿਰਦੇ ਆ। ਹੁਣ ਆਪਾਂ ਨੂੰ ਉਹਦੇ ਵੇਖਿਆ ਬਠਿੰਡੇ ਇੱਕ ਬਾਈ ਕਹਿੰਦਾ ਸੀ, ਕਹਿੰਦਾ ਕੁੜੀ ਹੈਗੀ 1000 ਰੁਪਈਆ ਪ੍ਰੋਗਰਾਮ ਦਾ। ਮੈਂ ਕਿਹਾ ਨਾ, ਅਸੀਂ ਕਿਸੇ ਦੀ ਧੀ ਭੈਣ ਨੂੰ, ਬੇਰੁਜ਼ਗਾਰ ਨੂੰ ਪੈਸੇ ਦੇ ਲਾਲਚ 'ਚ ਇੱਧਰ ਨਹੀਂ ਲੈ ਕੇ ਆਉਣਾ। ਕੋਈ ਵਾਕਈ ਕਲਾ ਹੋਈ ਤਾਂ ਕਿਤੇ ਲੋੜ ਪਈ ਅਸੀਂ ਲੈ ਲਾਂਗੇ।
ਉਹ ਕਿੰਨੀਆਂ ਅਸ਼ਲੀਲ ਬਣਾਉਂਦੇ ਆ, ਹਨਾ?
ਉਹ ਯਾਰ ਅਸ਼ਲੀਲਤਾ ਦੀ ਪੁੱਠ ਚਾੜ੍ਹਦੇ ਆ। ਉਹ ਵੇਖਣੀ ਤਾਂ ਲੋਕਾਂ ਨੇ ਕੁੜੀਆਂ, ਜਦੋਂ ਕੁੜੀਆਂ ਵਿੱਚ ਵਾੜ ਲੈਂਦੇ, ਕਿਹੜੀ ਫਿਲਮ ਉਹਨਾਂ ਦੇ? ਕੋਈ ਪੁੱਛਾਂ ਜਿਹੀਆਂ ਕੱਢੀ ਜਾਂਦਾ ਹੁੰਦਾ, ਕੋਈ ਕਿਵੇਂ, ਹਨਾ?
ਹੁਣ ਕਿਸੇ ਦਾ ਨਾਂ ਨਹੀਂ ਲੈਣਾ ਚਾਹੀਦਾ, ਲੜਾਈ ਵਾਲੀ ਗੱਲ ਹੋ ਜੂ, ਆਪਾਂ ਇਹੋ ਜਿਹੇ ਲੰਡੂ ਨਹੀਂ। ਤੇ ਪਰ ਉਹਨਾਂ ਨੇ ਗੰਦ ਪਾਇਆ ਪੂਰਾ। ਲੋਕ ਆਪਣੇ ਵਿਹਲੇ ਆ ਵਿਚਾਰੇ ਯਾਰ।
ਹਾਂਜੀ, ਹਾਂਜੀ।
ਲੋਕਾਂ ਨੂੰ ਕੁਛ ਨਾ ਕੁਛ ਵੇਖਣ ਨੂੰ ਚਾਹੀਦਾ। ਪਰ ਜਿਹੜਾ ਕੁਛ ਜਿਵੇਂ ਹੁਣ ਮੰਨ ਲਾ ਪਿਆਸਾ ਕੋਈ, ਹਾਂਜੀ, ਜੇ ਉਹਨੂੰ ਖੂਹ ਦਾ ਪਾਣੀ ਨਾ ਮਿਲੂ ਤਾਂ ਨਲਕੇ ਦਾ ਪੀਊ, ਨਲਕੇ ਦਾ ਨਾ ਪੀਊ ਤਾਂ ਖਾਲੇ ਦਾ ਪੀਊਗਾ, ਖਾਲੇ ਦਾ ਨਾ ਮਿਲੂ ਤੇ ਛੱਪੜ ਦਾ ਪੀਊ। ਇੱਕ ਤਰ੍ਹਾਂ ਦੀ ਪਿਆਸ ਹੁੰਦੀ ਆ। ਟੀਵੀ ਤੋਂ ਬਾਅਦ ਨਾ ਲੋਕ ਇਹਨੂੰ ਵੇਖਣ ਲੱਗੇ ਆ। ਹਾਂਜੀ, ਤੇ ਯਾਰ ਲੋਕਾਂ ਦਾ ਭਲਾ ਕਰੋ, ਉਹਨਾਂ ਨੂੰ ਚੰਗੀ ਜਾਣਕਾਰੀ ਵਾਲੀ ਗੱਲ ਦੱਸੋ। ਹਾਂ। ਹੋਰ ਨਹੀਂ ਤਾਂ ਸਹਾਇਕ ਧੰਦਿਆਂ ਬਾਰੇ ਦੱਸ ਦਿਓ। ਹੁਣ ਮੰਨ ਲਾ ਕੋਈ ਅੰਗਹੀਨ ਬੰਦਾ ਵਿਚਾਰਾ ਦੁਕਾਨ ਚਲਾਉਂਦਾ ਜਾਂ ਗੋਲੀਆਂ ਟੌਫੀਆਂ ਵੇਚੀ ਜਾਂਦਾ, ਇੱਕ ਦੋ ਨੂੰ ਮੈਂ ਜਾਣਦਾ। ਚੱਲ ਵਿਚਾਰੇ ਰੀਲ ਚੱਕ ਕੇ ਪਾ ਆਂਦੇ, ਉਹਨਾਂ ਨੂੰ ਚਾਰ ਪੈਸੇ ਆ ਜਾਂਦੇ, ਉਹਨਾਂ ਵਾਸਤੇ ਤਾਂ ਹੈਗਾ ਠੀਕ। ਜਿਹੜੇ ਯਾਰ ਨਿਰਭਰ ਹੀ ਇਹ ਕੰਮ ਤੇ ਹੋਏ ਫਿਰਦੇ ਆ, ਕੱਲ ਨੂੰ ਫੇਸਬੁੱਕ ਨੇ ਜੇ ਰੂਲ ਬਦਲਤਾ, ਜੇ ਕੱਲ ਨੂੰ ਫੇਸਬੁੱਕ ਨੇ ਰੂਲ ਬਦਲਤਾ, ਪੈਸੇ ਆਉਣੋਂ ਹਟ ਗਏ, ਫੇਰ ਉਹ ਕੀ ਕਰਨਗੇ? ਇਹ ਇਹੋ ਜਿਹੀਆਂ ਗੱਲਾਂ ਕਰਕੇ ਚੀਜ਼ ਆ ਮਾੜੀ ਐ।
ਸਹੀ ਹੈ।
ਆਪਦਾ ਵਧੀਆ ਪ੍ਰੋਗਰਾਮ ਕਰਨ ਤੇ ਕੋਈ ਚੱਕਰ ਨਹੀਂ ਯਾਰ।
ਪਹਿਲਾਂ ਤਾਂ ਉਹਨਾਂ ਨੂੰ ਕਹਿਣਾ ਵੀ ਆਪਦੀ ਪੜ੍ਹਾਈ ਕੰਨੀ ਧਿਆਨ ਦਿਓ।
ਹਾਂ, ਇੱਥੇ ਉਹ ਜਿਹੜੇ ਚਾਦਰੇ ਜਿਹੇ ਬੰਨ੍ਹ ਕੇ ਯਾਰ ਲੰਗ ਜਿਹਾ ਮਾਰ ਕੇ ਕੀ ਕੁਛ ਕਰੀ ਜਾਂਦੇ ਆ ਉਹ। ਕੋਈ ਹੈ ਸਿੱਖਿਆ ਵਾਲੀ ਗੱਲ ਉਹਦੇ ਤੇ? ਸੋ ਇਹੋ ਜਿਹਾ ਕੰਮ ਨਾ ਕਰੋ।
ਡਬਲ ਮੀਨਿੰਗ ਵਾਲੀਆਂ ਬਣਾਉਂਦੇ ਆ, ਡਬਲ ਮੀਨਿੰਗ ਹਰ ਇੱਕ ਗੱਲ ਦੇ ਵਿੱਚ।
ਐਂ ਕਹੂੰਗਾ ਜਿਹੜੇ ਆਪਾਂ ਨੂੰ ਫਾਲੋ ਕਰਦੇ ਆ ਵੀ ਜਿਹੜਾ ਪੇਜ ਵਾਲਾ ਕੋਈ ਮਸ਼ਹੂਰੀ ਕਰਦਾ, ਭਰਾਵੋ, ਉਹ ਚੀਜ਼ ਨਾ ਲਓ। ਹਾਂਜੀ। ਸਿਆਲ 'ਚ ਮੇਰਾ ਇਰਾਦਾ ਸੀ ਬੋਲਣ ਦਾ, ਫਿਰ ਮੈਂ ਕਿਹਾ ਯਾਰ ਅਗਲੇ ਦਾ ਵੀ ਰੁਜ਼ਗਾਰ ਆ, ਜਿਵੇਂ ਭਸਮਾਂ ਜਿਹੀਆਂ ਵੇਚਦੇ ਆ, ਹਨਾ, ਕੱਦ ਵਧਾਉਣ ਵਾਲੇ, ਘਟਾਉਣ ਵਾਲੇ, ਭਾਰ ਘਟਾਉਣ ਵਾਲੇ। ਮੈਂ ਕਿਹਾ ਯਾਰ ਆਪਾਂ ਕਿਸੇ ਦੀ ਰੋਟੀ 'ਚ ਲੱਤ ਨਹੀਂ ਮਾਰਨੀ। ਉਹ ਸਰਦੀ ਸੀ ਉਦੋਂ, ਉਦੋਂ ਭਸਮਾਂ ਭੁਸਮਾਂ ਬਹੁਤ ਵਿਕਦੀਆਂ। ਸਭ ਜੁਗਾੜ ਆ ਭਰਾਵੋ, ਕਿਸੇ ਦੇ ਮਗਰ ਲੱਗ ਕੇ ਲੋਕਾਂ ਦਾ ਨਹੀਂ ਕਸੂਰ ਯਾਰ, ਨਾ ਉਹਨਾਂ ਭਸਮ ਵਾਲਿਆਂ ਦਾ ਕਸੂਰ ਆ, ਜਿਹੜੇ ਲੈ ਕੇ ਨਾ 500-700 'ਚ ਮਸ਼ਹੂਰੀ ਕਰਦੇ ਆ ਇਹ। ਹਾਂਜੀ। ਇੱਕ ਦਿਨ ਇੱਕ ਖੇਸਾਂ ਦੀ ਕਰੀ ਜਾਂਦਾ ਸੀ, ਕੰਬਲਾਂ ਦੀ। ਕਸੂਰ ਆ ਉਹਨਾਂ ਦਾ। ਤੁਸੀਂ ਯਾਰ ਆਪਦੇ 500-400 ਰੁਪਏ ਦੀ ਖਾਤਰ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਫਲਾਨੇ ਬਾਬੇ ਕੋਲੇ ਜਾ ਵੜੋ, ਉਹ ਕਾੜ੍ਹਾ ਪਿਆਉਂਦਾ, ਇੱਥੇ ਜਾ ਵੜੋ, ਐਂ ਕਰਦਾ।
ਉਹ ਵੀ ਉਹਨਾਂ ਨੂੰ ਜਿਹੜੇ ਉਹਦੀ ਕਮਾਈ ਦਾ ਸਾਧਨ ਬਣਿਆ।
ਹਾਂ, ਪਤਲੇ ਪੁਤਲੇ ਹੋਣ ਵਾਲਾ ਕੋਈ ਚੱਕਰ ਨਹੀਂ, ਸੈਰ ਕਰੋ, ਖਾਣੇ ਤੇ ਕੰਟਰੋਲ ਰੱਖੋ, ਮਿੱਠਾ ਘਟਾ ਦਿਓ, ਪਤਲਾ ਹੋ ਜਾਂਦਾ ਬੰਦਾ ਯਾਰ। ਉਹ ਜਿਹਾ ਪਤਲਾ ਹੋਣ ਨਾਲੋਂ ਤਾਂ ਯਾਰ ਇਹੋ ਜਿਹੀ ਕਮਾਈ ਨਾਲ ਤਾਂ ਐਵੇਂ ਬੰਦਾ ਚੰਗਾ, ਜਿਵੇਂ ਉਹ ਕਰਦੇ ਆ।
ਇੱਕ ਬਰਾੜ ਸਾਹਿਬ, ਤੁਹਾਡੀ ਗੱਲ ਵਿਚਾਲੇ ਆ, ਪਤਲੇ ਹੋਣ ਤੋਂ ਗੱਲ, ਪੁਰਾਣੇ ਟਾਈਮ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਨੀਮ ਹਕੀਮ ਤੇ ਖਤਰਾ ਜਾਨ।
ਹਾਂ, ਕਹਾਵਤਾਂ ਬਣੀਆਂ ਹੋਈਆਂ, ਉਹੀ ਚੀਜ਼ ਆ ਬਈ। ਹਾਂ। ਹੁਣ ਆਪਾਂ ਸਿੱਧਾ ਜੇ ਬਾਹਲਾ ਕਿਸੇ ਤੇ ਲਾਈ ਚੱਲਾਂਗੇ, ਅਗਲਾ ਕਹੂ ਯਾਰ ਵੀ ਸਾਡੇ ਤੇ ਤੁਸੀਂ ਐਂ ਕਿਉਂ ਕਰਦੇ ਆ? ਗਲਤ ਹੈ ਇਹੋ ਜਿਹਾ ਕੰਮ।
ਸਾਡੀ ਜਾਣ ਪਛਾਣ ਦੇ ਵਿੱਚ
ਇੱਕ ਉਹ ਪੌਡਕਾਸਟ ਵਾਲੇ, ਪੌਡਕਾਸਟ ਦਾ ਮਤਲਬ ਹੀ ਹੋਰ ਹੁੰਦਾ ਯਾਰ। ਹਰੇਕ ਨਾ ਮੁੱਛਾਂ ਜਿਹੀਆਂ ਵਧਾ ਕੇ ਤੇ ਪੱਗ ਜਿਹੀ ਬੰਨ੍ਹ ਕੇ ਨਾ ਕਈ ਮੋਨੇ ਬੰਦੇ ਆ, ਪਰ ਉਹ ਕੀ ਕਰਦੇ ਆ, ਉਹ ਇਹੋ ਜਿਹਾ ਚਗਲ ਬੰਦਾ ਭਾਲਦੇ ਆ ਜਿਹਨੂੰ ਲੋਕ ਗਾਲਾਂ ਕੱਢਣ। ਜਦੋਂ ਉਹ ਬੰਦਾ ਭਾਲ ਕੇ ਨਾ ਵੀ ਲੋਕ ਇਹਨੂੰ ਗਾਲਾਂ ਕੱਢਣਗੇ ਤਾਂ ਸਾਨੂੰ ਪੈਸੇ ਆਉਣਗੇ, ਉਹ ਕੰਜਰ ਸੋਚਦੇ ਨਹੀਂ, ਜਿਨ੍ਹਾਂ ਨੂੰ ਗਾਲਾਂ ਕੱਢਦੇ ਆ, ਉਹਨਾਂ ਦੇ ਇਹ ਗੱਲ ਦਿਮਾਗ 'ਚ ਨਹੀਂ ਆਉਂਦੀ ਵੀ ਇਹ ਆਪਦੀ ਕਮਾਈ ਵਾਲਾ ਸਾਡਾ ਪੌਡਕਾਸਟ ਕਰ ਰਿਹਾ।
ਉਹ ਵਿਊ ਵਧਣਗੇ।
ਪੌਡਕਾਸਟ ਵਾਲੇ ਭਾਲਦੇ ਪਹਿਲਾਂ ਵੀ ਫਲਾਨੇ ਬੰਦੇ ਨੂੰ ਗਾਲਾਂ ਵੱਧ ਕੱਢਦੇ ਆ ਲੋਕ, ਹਨਾ। ਉਹਨੂੰ ਕਹਿਣਗੇ ਬਾਈ ਜੀ ਤੁਹਾਡਾ ਪੌਡਕਾਸਟ ਕਰਨਾ। ਉਹਨੂੰ ਬਿਠਾ ਕੇ ਲੋਕ ਥੱਲੇ ਗਾਲਾਂ ਕੱਢੀ ਜਾਂਦੇ ਆ। ਗਾਲਾਂ ਕੱਢਣ ਜਦੋਂ ਆਪਣੇ ਵਰਗਾ ਜਾਂਦਾ ਤਾਂ ਕਮੈਂਟ ਵਧਣੇ ਹੀ ਆ। ਕਮੈਂਟ ਵਧਣ ਨਾਲ ਰੀਚ ਵੱਧਦੀ ਆ, ਤੈਨੂੰ ਪਤਾ ਸ਼ੋਅ ਹੁੰਦਾ ਸਾਰਿਆਂ ਨੂੰ।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਨੂੰ ਗਾਲਾਂ ਮਿਲੀ ਜਾਂਦੀਆਂ, ਪੌਡਕਾਸਟ ਵਾਲੇ ਪੈਸੇ ਬਣਾਈ ਜਾਂਦੇ।
ਉਹ ਕਮਾਈ
ਪੌਡਕਾਸਟ ਦਾ ਅਰਥ ਤਾਂ ਇਹ ਸੀ ਵੀ ਬੰਦੇ ਨੂੰ ਸਵਾਲ ਪੁੱਛਣੇ ਆ ਖਰੇ ਤੇ ਸਿੱਧੇ, ਵੀ ਉਹਦਾ ਉੱਤਰ ਦੇਣਾ ਹੀ ਪੈਂਦਾ, ਚਾਹੇ ਕੋਈ ਕਲਾਕਾਰ ਆ, ਚਾਹੇ ਕੋਈ ਐਕਟਰ ਆ। ਪਰ ਇੱਥੇ ਕਿਹੜਾ ਕਲਾਕਾਰ ਤੇ ਕਿਹੜਾ ਐਕਟਰ ਆ ਯਾਰ?
ਸਹੀ ਹੈ।
ਜਿਆਦੇ ਲੋਕ ਇਹਦੇ ਮਗਰ ਪੈ ਗਏ। ਮੈਨੂੰ ਖਤਰਾ ਇਹਦਾ ਵੀ ਜੇ ਇਹਨਾਂ ਨੇ ਰੂਲ ਬਦਲਤੇ, ਪੈਸੇ ਬੰਦ ਹੋ ਗਏ, ਫੇਰ ਇਹ ਕੀ ਕਰਨਗੇ?
ਇਹ ਤਾਂ ਪਾਗਲ ਹੋ ਜਾਣਗੇ।
ਜ਼ਿਆਦਾਤਰ ਨਸ਼ੇੜੀ ਆ ਵਿੱਚ, ਪਾਗਲ ਹੀ ਹੋਣਗੇ ਜਾਂ ਮਰਨਗੇ।
ਮਰਨਗੇ।
ਸੋ ਉਹਨਾਂ ਨੂੰ ਰਾਏ ਦੇ ਦੇ, ਕਹਿ ਵੀ ਵਧੀਆ ਕੰਮ ਕਰਿਓ, ਜੇ ਬੰਦ ਹੋ ਗਿਆ ਤਾਂ ਵੀ ਲੋਕ ਤੁਹਾਨੂੰ ਯਾਦ ਰੱਖਣਗੇ ਵੀ ਯਾਰ ਉਹਨਾਂ ਦਾ ਹੁੰਦਾ ਸੀ।
ਨਹੀਂ, ਮੁੰਡੇ ਤਾਂ ਸਿਆਣੇ ਆ।
ਆਪਾਂ ਨੂੰ ਕਿੰਨਾ ਪਿਆਰ ਦਿੱਤਾ ਉਹ, ਆਪਾਂ ਕਮਾਈ ਮਗਰ ਤਾਂ ਨਹੀਂ ਫਿਰਦੇ।
ਹਾਂਜੀ, ਹਾਂਜੀ।
ਕਿੰਨਾ ਪਿਆਰ ਦਿੰਦੇ ਲੋਕ।
ਕਦੇ ਵੀ ਇੱਕ ਵੀ ਕਮੈਂਟ ਨਹੀਂ ਮਾੜਾ ਆਇਆ।
ਨਾ ਹੀ ਕੋਈ ਕਰੇ। ਆਪਾਂ ਨੂੰ ਢਿੱਲੋਂ ਕਿੰਨਾ ਪਿਆਰ ਦਿੱਤਾ ਲੋਕਾਂ ਨੇ। ਹਾਂਜੀ। ਜਿੱਥੇ ਜਾਂਦੇ ਹੱਥਾਂ ਤੇ ਚੱਕ ਲੈਂਦੇ ਆ, ਹਨਾ? ਤੇ ਆਪਾਂ ਮਾੜਾ ਕਰਦੇ ਵੀ ਨਹੀਂ ਯਾਰ।
ਨਹੀਂ ਕੀਤਾ।
ਜਿਵੇਂ ਹੋਰ ਕੋਈ ਹੁੰਦਾ, 24,000 ਰੁਪਇਆ ਬਹੁਤ ਸੀ ਮਹੀਨੇ ਦਾ। ਕਰਨਾ ਕੁਛ ਵੀ ਨਹੀਂ ਸੀ, ਆਪਣੀ ਜਿਹੜੀ ਵੀਡੀਓ ਸੀ ਉਹਦੇ ਥੱਲੇ ਲਿਖਿਆ ਆਇਆ ਕਰਨਾ ਸੀ, ਕਾਲੇ ਇਲਮ ਵਾਲੇ ਤੇ ਜਾਦੂ ਟੂਣੇ ਵਾਲੇ ਮਿਲੋ। ਹਾਂ। ਤੇ ਆਪਾਂ ਠੋਕ ਕੇ ਜਵਾਬ ਦਿੱਤਾ ਵੀ ਯਾਰ ਅਸੀਂ ਆਪਦੇ ਲੋਕਾਂ ਨਾਲ ਧੋਖਾ ਨਹੀਂ ਕਰ
ਸਕਦੇ। ਉਹਦੇ ਤੂੰ ਕਿਹਾ, ਕਹਿੰਦਾ ਵੀ ਆਪਾਂ ਨਹੀਂ ਇਹ ਕੰਮ ਨਹੀਂ ਕਰਨਾ।
ਬਰਨਾਲੇ ਤੋਂ ਸੀ।
ਮਸ਼ਹੂਰੀ ਕਰਾਂਗੇ ਕਿਸੇ ਚੰਗੇ ਕੰਮ ਦੀ।
ਹਾਂ, ਕੋਈ ਵਧੀਆ ਹੋਇਆ, ਲੋਕਾਂ ਦਾ ਫਾਇਦਾ ਹੁੰਦਾ ਹੋਇਆ ਕਰ ਦਿਆਂਗੇ, ਨਹੀਂ ਓਨਾ ਚਿਰ ਤਾਂ ਜਵਾਬ ਆ।
ਹਾਂ।
ਪੌਡਕਾਸਟ ਵਾਲੇ ਕਿੰਨੇ ਕਰਦੇ ਆਪਣੇ ਨਾਲ। ਕੱਲ ਹੀ ਮੇਰਾ ਖਿਆਲ 3 ਕੁ ਵਜੇ ਆਇਆ ਸੀਗਾ। ਹਾਂ, ਕੱਲ। ਮੈਂ ਕਿਹਾ ਨਹੀਂ ਬਈ, ਮੈਂ ਕਿਹਾ ਸਾਥੋਂ ਨਹੀਂ ਗਾਲਾਂ ਲਈਆਂ ਜਾਂਦੀਆਂ ਬਈ, ਨਾ ਹੀ ਅਸੀਂ ਐਡੇ ਵੱਡੇ ਬੰਦੇ ਆ ਵੀ ਸਾਡੀ ਕੋਈ ਪੌਡਕਾਸਟ ਕਰੇ, ਵੀ ਸਾਡਾ ਕੋਈ ਪੌਡਕਾਸਟ ਕਰੇ, ਐਡੇ ਬੰਦੇ ਵੀ ਹੈ ਨਹੀਂਗੇ। ਤੁਸੀਂ ਜੇ ਕਮਾਈ ਕਰਨੀ ਤਾਂ ਹੋਰ ਤਰੀਕੇ ਨਾਲ ਕਰ ਲਓ ਕਿਸੇ ਨਾਲ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਠੀਕ ਆ, ਮਾੜਾ ਨਹੀਂ ਕੰਮ, ਪਰ ਲੋਕਾਂ ਨੇ ਮਾੜਾ ਬਣਾਤਾ ਜਿਹੜੇ ਹਿਸਾਬ ਨਾਲ ਯਾਰ, ਬੰਦੇ ਦੇ ਪੱਲੇ ਹੀ ਕੱਖ ਨਹੀਂ, ਵੀਡੀਓ ਚੱਕ ਚੱਕ ਪਾਈ ਜਾਣੀਆਂ। ਠੀਕ ਹੈ, ਜਾਂ ਦੀਪ ਸਿੱਧੂ ਦੇ ਨਾਂ ਤੇ ਕਈ ਬਣਾਈ ਬੈਠੇ ਆ, ਹਾਂ, ਲੱਖੇ ਸਿਧਾਣੇ ਦੇ ਨਾਂ ਤੇ ਬਣਾਈ ਬੈਠੇ ਆ।
ਵਰਤਦੇ ਆ, ਹਨਾ।
ਉਹਨਾਂ ਦੇ ਪੱਲੇ ਕੱਖ ਨਹੀਂ। ਉਹ ਦੀਪ ਸਿੱਧੂ ਦੇ ਨਾਂ ਤੇ ਚਾਹੁੰਦੇ ਆ ਵੀ ਪੈਸੇ ਆ ਜਾਣ। ਹੁਣ ਕਿੰਨੀਆਂ ਕੁ ਵੀਡੀਓ ਚੱਲੀ ਜਾਣਗੀਆਂ ਜਦੋਂ ਪਾਉਣੀ ਚੱਕ ਕੇ ਆ ਚੋਰੀ ਕਰਕੇ?
ਹਾਂ, ਹਾਂ।
ਕਿੰਨੀਆਂ ਕੁ ਚੋਰੀ ਕਰ ਲਓਗੇ?
ਆਪਦੇ ਪੱਲੇ ਹੀ ਨਹੀਂ ਕੁਛ। ਅਗਲਾ ਕਹਿੰਦਾ ਤੇਰੇ ਬੋਝੇ 'ਚ ਹੈਗਾ ਕੁਛ?
ਸੋ ਬੱਚਿਆਂ ਨੂੰ ਕਹੇ ਵੀ ਜੇ ਪੜ੍ਹਨ ਦੇ ਨਾਲ ਨਾਲ ਕੰਮ ਕਰ ਸਕਦੇ ਹੋ, ਗਾਂਹ ਪੜ੍ਹੋ, ਜੇ ਕੰਮ ਕਰ ਸਕਦੇ ਹੋ ਤਾਂ ਬਣਾ ਲਓ, ਪਰ ਕੰਮ ਸਹੀ ਕਰਿਓ।
ਠੀਕ ਹੈ।
ਖੱਪ ਨਾ ਪਾਇਓ।
ਆਹ ਤਿੰਨ ਚਾਰ ਮੁੰਡੇ ਆ, ਕਹਿੰਦੇ ਅਸੀਂ ਅੰਕਲ ਬਣਾਇਆ ਕਰਨੀਆਂ।
ਕਈਆਂ ਨੂੰ ਤਾਂ ਯਾਰ ਢਿੱਲੋਂ ਐਂ ਤੇ ਹੈਗਾ ਵੀ ਜੇ ਤੇ ਲੁੱਚ ਪੋਹ ਪੇਸ਼ ਕਰਾਂਗੇ ਤਾਂ ਪੈਸੇ ਜ਼ਿਆਦੇ ਆਉਂਦੇ ਆ। ਤੇ ਉਹ ਕਰਨੀ ਉਹ ਕੰਮ ਲੱਗ ਗਏ।
ਉਸੇ ਤੇ ਲੱਗ ਗਏ। ਤੇ ਉਹ ਐਂ ਨਹੀਂ ਵੀ ਉਹਦੇ ਨਾਲ ਕਿੰਨਾ ਸਮਾਜ ਦੇ ਉੱਤੇ ਪ੍ਰਭਾਵ ਪੈ ਰਿਹਾ।
ਜੇ ਹੁਣ ਕੋਈ ਫਿਲਮ ਕਹੂ ਤੇ ਮੈਂ ਦੁਬਾਰਾ ਫੇਰ ਨਾਂ ਲੈਣਾ ਬਾਈ ਹਰਿੰਦਰ ਭੁੱਲਰ ਦਾ, ਉਹਦੀਆਂ ਫਿਲਮਾਂ ਵੇਖੀਂ ਕਿਤੇ ਯਾਰ, ਬਹੁਤ ਸੋਹਣੀਆਂ। ਵੇਖੀਆਂ ਨਾ?
ਵੇਖੀਆਂ।
ਬਹੁਤ ਸੋਹਣੀਆਂ ਫਿਲਮਾਂ ਹੁੰਦੀਆਂ, ਉਹ ਜਿਹੀਆਂ ਬਣਾ ਲੈਣ। ਐਵੇਂ ਯਾਰ ਤਿੰਨ ਚਾਰ ਬੀਬੀਆਂ ਵਿਚਾਰੀਆਂ ਬੇਰੁਜ਼ਗਾਰ ਜਾਂ ਬੇਰੁਜ਼ਗਾਰ ਧੀਆਂ ਭੈਣਾਂ, ਉਹਨਾਂ ਨੂੰ ਲੈ ਕੇ ਤੇ ਆਪ ਉਹ ਭਲੀ ਕਰਦੇ ਹੋਣਗੇ ਉਹਨਾਂ ਨਾਲ, ਜਿਵੇਂ ਦੇ ਉਹਨਾਂ ਦੇ ਕਰੈਕਟਰ ਆ ਜਾਂ ਜਿਵੇਂ ਦੀਆਂ ਗੱਲਾਂ ਕਰਦੇ ਆ, ਉਹ ਵੀ ਸੱਭਿਆਚਾਰ ਦੀ ਸੇਵਾ ਕਰਦੇ ਆ ਅਸੀਂ। ਪੂਰਾ ਗੰਦ ਪਾਉਂਦੇ ਆ ਬਈ ਉਹ।
ਪਾਉਂਦੇ ਆ ਬਈ।
ਪਾਉਂਦੇ ਆ, ਵੇਖਿਆ ਮੈਂ।
ਹਾਂ, ਸੋ ਇਹੋ ਜਿਹਾ ਕੁਝ ਬੰਦ ਹੋਣਾ ਚਾਹੀਦਾ।
ਬਹੁਤ ਕਰੀ ਜਾਂਦੇ ਆ। ਆਹ ਰੀਲਾਂ ਦੇ ਵਿੱਚ ਕਿੰਨਾ ਗੰਦ ਪਾਈ ਜਾਂਦੇ ਆ ਯਾਰ।
ਯਾਰ, ਮੇਰੇ ਹਿਸਾਬ ਨਾਲ ਪੰਜਾਬੀ ਆਪਣੇ ਸਭ ਤੋਂ ਜ਼ਿਆਦਾ ਮਗਰ ਪੈ ਗਏ ਇਹ ਕੰਮ ਦੇ, ਪੈਸਾ ਬੰਦਾ ਕਰਕੇ।
ਗਰਕ ਗਏ ਯਾਰ, ਮੈਂ ਤਾਂ ਕਹਿਣਾ।
ਹਾਂ, ਜੇ ਪੈਸਾ ਬੰਦ ਹੋ ਗਿਆ ਫੇਰ, ਜੇ ਰੂਲ ਹੀ ਬਦਲਤੇ।
ਜਮਾਂ ਹੀ।
ਇਹ ਸਿਸਟਮ ਕਾਰਪੋਰੇਟ ਘਰਾਣਿਆਂ ਦਾ, ਅਣਖ ਮਾਰਤੀ ਇਹਨੇ ਪੰਜਾਬੀਆਂ ਦੀ। ਘਰਾਂ ਵਾਲੀਆਂ ਨੂੰ ਕਿਵੇਂ ਲਈ ਫਿਰਦੇ ਆ ਕਈ।
ਹਾਂ, ਉਹ ਉਹਨਾਂ ਦੇ ਕਮਾਈ ਖਾਈ ਜਾਂਦੇ ਆ।
ਅੱਗੇ ਰਿਸ਼ਤੇਦਾਰ ਆ ਜਾਣਾ ਨਾ ਤੇ ਆਪਾਂ ਘਰਾਂ ਵਾਲੀ ਨੂੰ ਦੂਰ ਦੇ ਰਿਸ਼ਤੇਦਾਰ ਦੇ ਮੱਥੇ ਨਹੀਂ ਲਾਉਂਦੇ ਸੀਗੇ। ਕੀ ਪਤਾ ਯਾਰ ਕਿਹੋ ਜਿਹੀ ਦੁਨੀਆ।